ਮੁਹਾਲੀ ਜ਼ਿਲ੍ਹੇ ਦੀ ਚੰਡੀਗੜ੍ਹ ਯੂਨੀਵਰਸਿਟੀ ਪਿੰਡ ਘੜੂਆਂ ਨੇ ਪੀਐਮ ਮੋਦੀ ਦੇ ਐਨੀਮੇਸ਼ਨ ਅਤੇ ਗ੍ਰਾਫਿਕਸ ਵਿੱਚ ਭਾਰਤ ਵਿੱਚ ਸਿਰਜਣਾ ਦੇ ਵਿਜ਼ਨ ਨੂੰ ਪੂਰਾ ਕਰਨ ਲਈ ਵੇਵਜ਼ ਯਾਨੀ World Audio Visual and Entertainment Summit ਤਹਿਤ ਪਹਿਲ ਕੀਤੀ ਏ। ਇਸ ਤਹਿਤ ਵੇਵਜ਼ M&E ਉਦਯੋਗ ਵਿੱਚ ਵਿਚਾਰ ਵਟਾਂਦਰਾ, ਸਹਿਯੋਗ ਅਤੇ ਨਵੀਨਤਾ ਨੂੰ ਉਤਸ਼ਾਹਤ ਕਰਨ ਲਈ ਇਹ ਇੱਕ ਮੁੱਖ ਮੰਚ ਏ। ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਨੇ ਅੱਜ ਐਨੀਮੇਸ਼ਨ ਅਤੇ ਗ੍ਰਾਫਿਕਸ ਤੇ 2 ਦਿਨਾਂ ਵਰਚੁਅਲ ਐਕਸ ਦਾ ਸਮਿਟ 2025 ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਦਾ ਉਦਘਾਟਨ ਐਨੀਮੇਸ਼ਨ ਦੀ ਪ੍ਰਸਿੱਧ ਸ਼ਖਸੀਅਤ ਅਤੇ ABAI ਦੇ ਡਾਇਰੈਕਟਰ ਬੀਰੇਨ ਘੋਸ਼ ਵੱਲੋਂ ਕੀਤਾ ਗਿਆ। ਉਹਨਾਂ ਦੇ ਨਾਲ ਕਈ ਹੋਰ ਪ੍ਰਸਿੱਧ ਸ਼ਖਸੀਅਤਾਂ, ਜਿਨ੍ਹਾਂ ਵਿੱਚ ਕਿਰਪਾ ਸਾਗਰ ਸ਼੍ਰੀਧਰਨ ਅਤੇ ਫਿਲਮ ਛਾਂਵ ਨਾਲ ਸੰਬੰਧਿਤ ਵਿਦਿਤ ਕੁੰਦਰਾ ਸ਼ਾਮਲ ਹੋਏ। ਬੀਰੇਨ ਘੋਸ਼ ਨੇ ਆਪਣੇ ਸੰਬੋਧਨ ਵਿੱਚ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਐਨੀਮੇਸ਼ਨ, ਗ੍ਰਾਫਿਕਸ ਆਦਿ ਦੇ ਖੇਤਰ ਵਿੱਚ ਕੀਤੇ ਆਪਣੇ ਕੰਮ ਨਾਲ ਪ੍ਰੇਰਿਤ ਕੀਤਾ। ਉਹਨਾਂ ਨੇ ਐਨੀਮੇਸ਼ਨ ਦਿਖਾਉਂਦੇ ਹੋਏ ਹਾਲੀਵੁੱਡ, ਬਾਲੀਵੁੱਡ ਫਿਲਮਾਂ ਦੀ ਵਿਜ਼ੂਅਲ ਪੇਸ਼ਕਾਰੀ ਰਾਹੀਂ ਸਫਲ ਹੋਣ ਲਈ ਸੁਝਾਅ ਦਿੱਤੇ। ਉਹਨਾਂ ਨੇ ਭਾਰਤ ਅਤੇ ਵਿਦੇਸ਼ਾਂ ਵਿੱਚ ਇਸ ਉਦਯੋਗ ਦੀਆਂ ਸੰਭਾਵਨਾਵਾਂ ਅਤੇ ਸ਼ਾਨਦਾਰ ਕੈਰੀਅਰ ਬਾਰੇ ਵੀ ਦੱਸਿਆ। ਪ੍ਰਸਾਰ ਭਾਰਤੀ ਨਾਲ ਗੱਲਬਾਤ ਕਰਦਿਆਂ ਵੀਰੇਨ ਘੋਸ਼ ਨੇ ਫਿਲਮਾਂ ਸਮੇਤ ਸਾਰੇ ਖੇਤਰਾਂ ਵਿੱਚ ਐਨੀਮੇਸ਼ਨ ਅਤੇ ਗ੍ਰਾਫਿਕਸ ਦੇ ਭਵਿੱਖ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਇਸ ਲਈ ਪ੍ਰਧਾਨ ਮੰਤਰੀ ਮੋਦੀ 1 ਤੋਂ 4 ਮਈ ਤੱਕ ਐਨੀਮੇਸ਼ਨ ਤੇ 4 ਦਿਨਾਂ ਪ੍ਰੋਗਰਾਮ ਲਈ ਮੁੰਬਈ ਵਿੱਚ ਆ ਰਹੇ ਨੇ। ਉਹਨਾਂ ਕਿਹਾ ਕਿ ਅੱਜ ਸਾਡਾ 0.5% GDP animation ਤੇ ਖਰਚ ਹੁੰਦਾ ਏ।
एसोसिएशन जो है तो चंडीगढ़ में अभी नया हमने AVGC का एसोसिएशन स्टार्ट किया है। Punjab is going to become a creative hub for India. आपको जैसे आपको मालूम है, the प्रधानमंत्री जी has now declared Create in India as a big project और मुंबई में 1 to 4 मई में बड़ी दुनिया भर आ रही है हमको मिलने के लिए and Prime Minister will be there to welcome the world for Waves, which is coming out. So today we are encouraging 900 students in Chandigarh University because बच्चे ना, they are the future.